ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਕਹਿੰਦੇ ਨੇ ਵੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਆ, ਪਰੇਸ਼ਾਨ ਆ, ਕਈ ਪ੍ਰਕਾਰ ਦੇ ਦੁੱਖ, ਰੋਗ, ਪਰੇਸ਼ਾਨੀਆਂ ਨੇ ਸਾਨੂੰ ਘੇਰ ਰੱਖਿਆ ਹੈ, ਸਮਝ ਹੀ ਨਹੀਂ ਆਉਂਦੀ ਵੀ ਅਸੀਂ ਕੀ ਕਰੀਏ, ਅਸੀਂ ਤਾਂ ਅਰਦਾਸਾਂ ਕਰ ਕਰਕੇ ਥੱਕ ਗਏ ਆ। ਤਾਂ ਉਹਨਾਂ ਦੇ ਅੱਗੇ ਬੇਨਤੀ ਹੈ ਕਿ ਆਪਣੀ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ, ਤੁਹਾਡੇ ਦੁਖੀ ਮਨ ਨੂੰ ਬਹੁਤ ਬਲ ਮਿਲੇਗਾ। ਇਹ ਵੀਡੀਓ ਨੂੰ ਸੁਣਨ ਤੋਂ ਬਾਅਦ ਪਤਾ ਲੱਗੇਗਾ ਵੀ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਕਿੰਜ ਦੁਖੀਆਂ ਦੇ ਦੁੱਖ ਦੂਰ ਕਰਦੇ ਨੇ। ਆਪਣੇ ਗੁਰੂ ਦੀ ਮਿਹਰ, ਆਪਣੇ ਗੁਰੂ ਦੀ ਬਰਕਤ ਹਾਸਲ ਕਰਨ ਦੀ ਜੁਗਤ ਸਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਮਿਲ ਜਾਵੇਗੀ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੇ। ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਜੋ ਭੈਣ ਭਰਾ ਕਹਿੰਦੇ ਆ ਨਾ ਵੀ ਅਸੀਂ ਤਾਂ ਗੁਰਬਾਣੀ ਦਾ ਪਾਠ ਕਰ ਕਰਕੇ ਥੱਕ ਗਏ ਆ, ਅਰਦਾਸਾਂ ਬੇਨਤੀਆਂ ਕਰ ਕਰਕੇ ਥੱਕ ਗਏ ਆ, ਪਰ ਸਾਡੀ ਅਰਦਾਸ ਬੇਨਤੀ ਪੂਰੀ ਨਹੀਂ ਹੁੰਦੀ, ਤਾਂ ਉਹਨਾਂ ਨੂੰ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਜਦੋਂ ਸਾਡੇ ਸਰੀਰ ਨੂੰ ਕੋਈ ਦੁੱਖ ਰੋਗ ਲੱਗ ਜਾਵੇ ਤਾਂ ਉਸ ਰੋਗ ਨੂੰ ਠੀਕ ਕਰਨ ਦੇ ਲਈ ਸਾਨੂੰ ਦੋ ਕੰਮ ਕਰਨੇ ਪੈਂਦੇ ਆ। ਪਹਿਲਾ ਕੰਮ, ਸਾਨੂੰ ਡਾਕਟਰ ਦੇ ਕੋਲ ਜਾਣਾ ਪੈਣਾ ਹੈ। ਦੂਸਰਾ, ਆਪਣੇ ਡਾਕਟਰ ਦੀ ਗੱਲ ਮੰਨਣੀ ਪੈਣੀ ਆ। ਜਿਵੇਂ ਜਿਵੇਂ ਡਾਕਟਰ ਦਵਾਈ ਖਾਣ ਨੂੰ ਕਵੇ ਉਵੇਂ ਦਵਾਈ ਖਾਣੀ ਪਵੇਗੀ ਅਤੇ ਡਾਕਟਰ ਦੇ ਦੱਸੇ ਅਨੁਸਾਰ ਪਰਹੇਜ਼ ਕਰਨਾ ਪਵੇਗਾ, ਤਾਂ ਹੀ ਉਹ ਮਰੀਜ਼ ਜਲਦੀ ਠੀਕ ਹੋਵੇਗਾ। ਅਤੇ ਜਿਹੜੇ ਮਰੀਜ਼ ਆਪਣੇ ਡਾਕਟਰ ਦੀ ਗੱਲ ਮੰਨ ਲੈਂਦੇ ਨੇ ਉਹ ਜਲਦੀ ਠੀਕ ਹੋ ਜਾਂਦੇ ਨੇ, ਪਰ ਜਿਹੜੇ ਮਨੁੱਖ, ਜਿਹੜੇ ਮਰੀਜ਼ ਆਪਣੇ ਡਾਕਟਰ ਦੀ ਗੱਲ ਨਹੀਂ ਮੰਨਦੇ, ਡਾਕਟਰ ਦੇ ਦੱਸੇ ਅਨੁਸਾਰ ਦਵਾਈ ਨਹੀਂ ਖਾਂਦੇ, ਡਾਕਟਰ ਦੇ ਦੱਸੇ ਅਨੁਸਾਰ ਪਰਹੇਜ਼ ਨਹੀਂ ਕਰਦੇ, ਉਹ ਭਾਵੇਂ ਰੋਜ਼ ਡਾਕਟਰ ਦੇ ਕਲੀਨਿਕ ਦਾ ਚੱਕਰ ਲਾ ਆਉਣ, ਉਹ ਠੀਕ ਨਹੀਂ ਹੋ ਸਕਦੇ। ਉਹ ਫਿਰ ਇਸੇ ਤਰ੍ਹਾਂ ਦਰਦ ਦੇ ਵਿੱਚ ਰਹਿੰਦੇ ਨੇ। ਉਹਨਾਂ ਦਾ ਇੱਕ ਰੋਗ ਨਾਲ ਹੋਰ ਕਈ ਰੋਗਾਂ ਨੂੰ ਪੈਦਾ ਕਰ ਦਿੰਦਾ ਹੈ। ਤਾਂ ਜੇਕਰ ਮਰੀਜ਼ ਨੇ ਆਪਣੇ ਸਰੀਰ ਦਾ ਉਹ ਰੋਗ ਠੀਕ ਕਰਵਾਉਣਾ ਹੈ, ਆਪਣੇ ਸਰੀਰ ਨੂੰ ਤੰਦਰੁਸਤ ਨਰੋਆ ਬਣਾਉਣਾ ਹੈ, ਤਾਂ ਉਹਨੂੰ ਫਿਰ ਡਾਕਟਰ ਦੇ ਕਹੇ ਅਨੁਸਾਰ ਚੱਲਣਾ ਪੈਣਾ ਹੈ। ਬਸ ਉਸੇ ਹੀ ਤਰ੍ਹਾਂ ਇਹ ਗੱਲ ਸਾਡੇ ਤੇ ਵੀ ਲਾਗੂ ਹੁੰਦੀ ਹੈ। ਜੇਕਰ ਅਸੀਂ ਆਪਣੇ ਗੁਰੂ ਦੀ ਖੁਸ਼ੀ, ਗੁਰੂ ਦੀ ਬਰਕਤ ਹਾਸਲ ਕਰਨਾ ਚਾਹੁੰਦੇ ਹਾਂ, ਤਾਂ ਫਿਰ ਸਾਨੂੰ ਵੀ ਆਪਣੇ ਗੁਰੂ ਸਾਹਿਬ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਣਾ ਪੈਣਾ ਹੈ। ਸਿਰਫ ਗੁਰੂ ਨੂੰ ਮੱਥਾ ਟੇਕਣ ਦੇ ਨਾਲ ਗੱਲ ਨਹੀਂ ਬਣਨੀ, ਗੁਰੂ ਦੀ ਗੱਲ ਮੰਨਣੀ ਪੈਣੀ ਆ। ਜੇ ਰੋਜ਼-ਰੋਜ਼ ਗੁਰਬਾਣੀ ਦਾ ਪਾਠ ਕਰਦੇ ਆ ਤਾਂ ਗੁਰੂ ਸਾਹਿਬ ਜੀ ਨੇ ਗੁਰਬਾਣੀ ਦੇ ਪਾਠ ਰਾਹੀਂ ਸਾਨੂੰ ਕੀ ਸਮਝਾਇਆ ਹੈ, ਉਹ ਵੀ ਸਮਝਣਾ ਪੈਣਾ ਹੈ, ਉਹ ਵੀ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨਾ ਪੈਣਾ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਆਪਣੇ ਸਿੱਖ ਨੂੰ ਆਪਣਾ ਸੱਚਾ ਨਾਮ ਦਿੱਤਾ ਹੈ, ਨਾਲ ਦਿੱਤੀ ਹੈ ਰਹਿਤ ਮਰਿਆਦਾ, ਤੇ ਉਹੀ ਸਿੱਖ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਹਾਸਲ ਕਰਦੇ ਨੇ ਜੋ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਦਿੱਤੀ ਹੋਈ ਰਹਿਤ ਮਰਿਆਦਾ ਦੇ ਅਨੁਸਾਰ ਚੱਲਦੇ ਨੇ, ਭਾਵ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਦੇ ਨੇ। ਇੱਥੇ ਮਹਾਂਪੁਰਖ ਜੀ ਇੱਕ ਹੋਰ ਉਦਾਹਰਨ ਦੇ ਕੇ ਸਮਝਾਉਂਦੇ ਨੇ। ਮਹਾਂਪੁਰਖ ਜੀ ਕਹਿੰਦੇ ਵੀ ਜਿਹੜੀ ਨਦੀ ਦਾ ਪਾਣੀ ਨਦੀ ਦੇ ਵਿੱਚ ਵਿੱਚ ਚੱਲਦਾ ਹੈ, ਉਹ ਪਾਣੀ ਇੱਕ ਨਾ ਇੱਕ ਦਿਨ ਸਮੁੰਦਰ ਦੇ ਵਿੱਚ, ਦਰਿਆ ਦੇ ਵਿੱਚ ਜਾ ਕੇ ਮਿਲ ਜਾਂਦਾ ਹੈ। ਪਰ ਜਿਸ ਨਦੀ ਦੇ ਕੰਢੇ ਟੁੱਟ ਜਾਣ, ਉਹ ਨਦੀ ਦਾ ਬਿਖਰਿਆ ਹੋਇਆ ਪਾਣੀ ਸੁੱਕ ਵੀ ਸਕਦਾ ਹੈ, ਉਹ ਗੰਦਾ ਵੀ ਹੋ ਸਕਦਾ ਹੈ, ਉਹ ਕਦੇ ਆਪਣੀ ਮੰਜ਼ਿਲ ਤੱਕ ਨਹੀਂ ਪਹੁੰਚੇਗਾ। ਪਰ ਜੋ ਪਾਣੀ ਨਦੀ ਦੇ ਵਿੱਚ ਵਿੱਚ ਚੱਲਦਾ ਹੈ, ਉਹ ਇੱਕ ਦਿਨ ਆਪਣੀ ਮੰਜ਼ਿਲ ਤੇ ਪਹੁੰਚ ਜਾਂਦਾ ਹੈ। ਬਸ ਬਸ ਉਸੇ ਹੀ ਤਰ੍ਹਾਂ ਜੋ ਸਿੱਖ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਦੇ ਨੇ, ਫਿਰ ਸਤਿਗੁਰੂ ਸੱਚੇ ਪਾਤਸ਼ਾਹ ਦੇ ਹੋ ਜਾਂਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣਾ ਬਣਾ ਲੈਂਦੇ ਨੇ, ਆਪਣੇ ਸਾਰੇ ਗੁਣ ਦੇ ਦਿੰਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਮਨੁੱਖਾਂ ਦੇ ਕਾਰਜਾਂ ਦੇ ਵਿੱਚ ਆਪ ਵਰਤਣਾ ਸ਼ੁਰੂ ਹੋ ਜਾਂਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਉਸ ਸਿੱਖ ਨੂੰ ਆਪਣਾ ਹੀ ਰੂਪ ਬਣਾ ਲੈਂਦੇ ਨੇ। ਇਸ ਗੱਲ ਦੀ ਸਭ ਤੋਂ ਵੱਡੀ ਉਦਾਹਰਨ ਹੈ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਐਸੀ ਕਿਰਪਾ ਕੀਤੀ, ਐਸੀ ਬਖਸ਼ਿਸ਼ ਝੋਲੀ ਦੇ ਵਿੱਚ ਪਾਈ, ਵਰ ਦੇ ਦਿੱਤਾ, ਕਿਹਾ ਜਾ ਬੁੱਢਿਆ, ਤੇਰੇ ਤੋਂ ਕਦੇ ਓਹਲੇ ਨਾ ਹੋਸੀ, ਜਿੱਥੇ ਤੇਰਾ ਵਾਸਾ ਉੱਥੇ ਗੁਰੂ ਨਾਨਕ ਦਾ ਵਾਸਾ। ਸਤਿਗੁਰ ਸੱਚੇ ਪਾਤਸ਼ਾਹ ਨੇ ਐਸੀਆਂ ਬਰਕਤਾਂ, ਐਸੀਆਂ ਰਹਿਮਤਾਂ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਝੋਲੀ ਦੇ ਵਿੱਚ ਪਾ ਦਿੱਤੀਆਂ ਕਿ ਉਹਨਾਂ ਦਾ ਕਿਹਾ ਹੋਇਆ ਹਰ ਬੋਲ ਸੱਚ ਹੋਣਾ ਲਾਜ਼ਮੀ ਹੋ ਗਿਆ। ਸਤਿਗੁਰ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਬੋਲਾਂ ਦੇ ਵਿੱਚ ਆਪ ਵਰਤਣ ਲੱਗੇ, ਅੱਜ ਵੀ ਵਰਤ ਰਹੇ ਨੇ। ਇਸ ਗੱਲ ਦੀ ਇੱਕ ਛੋਟੀ ਜਿਹੀ ਉਦਾਹਰਨ ਇਹ ਗੁਰੂ ਇਤਿਹਾਸ ਦੀ ਇਸ ਸਾਖੀ ਦੇ ਵਿੱਚੋਂ ਮਿਲਦੀ ਆ। ਕਹਿੰਦੇ ਲਾਹੌਰ ਤੋਂ ਚੱਲ ਕੇ ਇੱਕ ਮਰੀਜ਼ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਆਇਆ। ਉਹ ਮਰੀਜ਼ ਕੌਣ ਸੀ? ਵਜ਼ੀਰ ਖਾਨ। ਕਹਿੰਦੇ ਵਜ਼ੀਰ ਖਾਨ ਸਾਈਂ ਮੀਆਂ ਮੀਰ ਜੀ ਦੇ ਕੋਲ ਗਿਆ, ਕਿਉਂਕਿ ਬਹੁਤ ਇਲਾਜ ਕਰਵਾ ਚੁੱਕਿਆ ਸੀ, ਪਰ ਉਹਦੇ ਪੇਟ ਦਾ ਦੁੱਖ ਰੋਗ, ਜਲੋਧਰ ਦਾ ਦੁੱਖ ਰੋਗ ਠੀਕ ਨਹੀਂ ਸੀ ਹੋ ਰਿਹਾ। ਇਸ ਕਰਕੇ ਸਾਈਂ ਮੀਆਂ ਮੀਰ ਜੀ ਦੇ ਕੋਲ ਗਿਆ ਕਿ ਸਾਈਂ ਜੀ, ਮੇਰੇ ਲਈ ਦੁਆ ਕਰੋ। ਜਦੋਂ ਕੋਈ ਦਵਾਈ ਅਸਰ ਨਾ ਕਰੇ ਤਾਂ ਫਿਰ ਦੁਆਵਾਂ ਦੀ ਲੋੜ ਪੈਂਦੀ ਆ। ਤਾਂ ਉਹ ਸਾਈਂ ਮੀਆਂ ਮੀਰ ਜੀ ਦੇ ਕੋਲ ਗਿਆ, ਪਰ ਸਾਈਂ ਮੀਆਂ ਮੀਰ ਜੀ ਨੇ ਵਜ਼ੀਰ ਖਾਨ ਨੂੰ ਕਿਹਾ ਵੀ ਇਸ ਧਰਤੀ ਦੇ ਉੱਤੇ ਖੁਦ ਰੱਬ ਆਇਆ ਹੈ, ਭਾਵ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਾਓ ਤੁਸੀਂ ਉੱਥੇ ਚਲੇ ਜਾਓ।
ਸਤਿਗੁਰ ਸੱਚੇ ਪਾਤਸ਼ਾਹ ਤੁਹਾਡਾ ਜੋ ਵੀ ਰੋਗ ਆ ਨਾ, ਉਹ ਜ਼ਰੂਰ ਠੀਕ ਕਰਨਗੇ। ਕਹਿੰਦੇ ਵਜ਼ੀਰ ਖਾਨ ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਕੋਲ ਪਹੁੰਚਿਆ, ਆ ਕੇ ਮੱਥਾ ਟੇਕਿਆ, ਬੇਨਤੀ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਨੂੰ ਜਲੋਧਰ ਦਾ ਰੋਗ ਆ, ਮੈਂ ਬਹੁਤ ਇਲਾਜ ਕਰਵਾਇਆ, ਇਹ ਠੀਕ ਨਹੀਂ ਹੋ ਰਿਹਾ, ਮੈਂ ਬਹੁਤ ਦਰਦ ਦੇ ਵਿੱਚ ਆ, ਮੇਰਾ ਇਹ ਰੋਗ ਠੀਕ ਕਰ ਦਿਓ। ਕਹਿੰਦੇ ਪਾਤਸ਼ਾਹ ਵਜ਼ੀਰ ਖਾਨ ਨੂੰ ਕਹਿਣ ਲੱਗੇ ਕਿ ਦੇਖ, ਉਹ ਸਾਹਮਣੇ ਇੱਕ ਬਜ਼ੁਰਗ ਤੁਰਿਆ ਆਉਂਦਾ ਏ, ਤੂੰ ਉਹਦੇ ਕੋਲ ਜਾ, ਉਹਨਾਂ ਨੂੰ ਜਾ ਕੇ ਕਹਿ, ਉਹ ਤੇਰਾ ਇਹ ਰੋਗ ਠੀਕ ਕਰ ਦੇਣਗੇ। ਉਹ ਬਜ਼ੁਰਗ ਕੌਣ ਸੀ? ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਵਰ ਦਿੱਤਾ ਕਿ ਬੁੱਢਿਆ ਤੇਰੇ ਤੋਂ ਕਦੇ ਓਹਲੇ ਨਾ ਹੋਸੀ, ਜਿੱਥੇ ਤੇਰਾ ਵਾਸਾ ਉੱਥੇ ਗੁਰੂ ਨਾਨਕ ਦਾ ਵਾਸਾ। ਕਹਿੰਦੇ ਪਾਤਸ਼ਾਹ ਜੀ ਨੇ ਵਜ਼ੀਰ ਖਾਨ ਨੂੰ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਭੇਜ ਦਿੱਤਾ। ਜਦੋਂ ਵੀ ਦਰਬਾਰ ਸਾਹਿਬ ਜਾਓ ਤਾਂ ਜਿੱਥੇ ਬਾਬਾ ਬੁੱਢਾ ਸਾਹਿਬ ਜੀ ਦੀ ਬੇਰ ਆ, ਉੱਥੇ ਖੜ੍ਹ ਕੇ ਇਸ ਗੱਲ ਨੂੰ ਮਹਿਸੂਸ ਕਰਨਾ, ਕਿਉਂਕਿ ਉੱਥੇ ਹੀ ਵਜ਼ੀਰ ਖਾਨ ਦਾ ਦੁੱਖ ਰੋਗ ਠੀਕ ਹੋਇਆ। ਉੱਥੇ ਵਜ਼ੀਰ ਖਾਨ ਦੀ ਭੇਟ ਬਾਬਾ ਬੁੱਢਾ ਸਾਹਿਬ ਜੀ ਦੇ ਨਾਲ ਹੋਈ। ਕਹਿੰਦੇ ਵਜ਼ੀਰ ਖਾਨ ਨੇ ਪਹਿਲਾਂ ਹੱਥ ਜੋੜ ਕੇ ਬਾਬਾ ਬੁੱਢਾ ਸਾਹਿਬ ਜੀ ਨੂੰ ਨਮਸਕਾਰ ਕੀਤੀ ਅਤੇ ਕਿਹਾ, ਬਾਬਾ ਜੀ ਮੇਰਾ ਰੋਗ ਸਹੀ ਕਰ ਦਿਓ। ਕਹਿੰਦੇ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਭਾਈ ਜੇ ਆਪਣਾ ਕੋਈ ਦੁੱਖ ਰੋਗ ਠੀਕ ਕਰਾਉਣਾ ਹੈ ਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਕੋਲ ਜਾਓ। ਕਹਿੰਦੇ ਵਜ਼ੀਰ ਖਾਨ ਨੇ ਕਿਹਾ, ਬਾਬਾ ਜੀ ਉਹਨਾਂ ਨੇ ਹੀ ਸਾਨੂੰ ਤੁਹਾਡੇ ਕੋਲ ਭੇਜਿਆ ਹੈ। ਕਹਿੰਦੇ ਬਾਬਾ ਜੀ ਨੇ ਜ਼ੋਰ ਨਾਲ ਆਪਣੇ ਹੱਥ ਦੇ ਵਿੱਚ ਫੜੀ ਹੋਈ ਟੋਕਰੀ ਦਾ ਧੱਕਾ ਦੇ ਕੇ ਵਜ਼ੀਰ ਖਾਨ ਨੂੰ ਪਾਸੇ ਕਰ ਦਿੱਤਾ ਅਤੇ ਕਿਹਾ, ਜਦੋਂ ਕੁਝ ਮੰਗਣਾ ਹੋਵੇ ਤਾਂ ਸਿੱਧਾ ਮਾਲਕ ਦੇ ਕੋਲ ਜਾਈਦਾ ਏ, ਨੌਕਰਾਂ ਤੋਂ ਨਹੀਂ ਮੰਗੀਦਾ। ਕਿਉਂਕਿ ਸੰਗਤ ਜੀ, ਗੁਰੂ ਸਿੱਖ ਦੇ ਵਿੱਚ ਵਰਤਦਾ ਏ, ਪਰ ਸਿੱਖ ਕਹਿੰਦਾ ਏ ਕਿ ਮੇਰੇ ਕੋਲ ਕੁਝ ਨਹੀਂ ਆ, ਜੋ ਕੁਝ ਵੀ ਆ ਮੇਰੇ ਗੁਰੂ ਕੋਲ ਆ। ਇਹੀ ਤਾਂ ਅਸਲੀ ਸਿੱਖ ਦੀ ਪਹਿਚਾਣ ਆ। ਕਹਿੰਦੇ ਬਾਬਾ ਬੁੱਢਾ ਸਾਹਿਬ ਜੀ ਨੇ ਵੀ ਇੰਜ ਝਿੜਕ ਕੇ ਟੋਕਰੀ ਮਾਰ ਕੇ ਵਜ਼ੀਰ ਖਾਨ ਨੂੰ ਪਿੱਛੇ ਕਰ ਦਿੱਤਾ, ਕਿਹਾ ਜਾ ਜੇ ਦੁੱਖ ਰੋਗ ਠੀਕ ਕਰਾਉਣਾ ਏ ਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਕੋਲ ਚਲਿਆ ਜਾ। ਕਹਿੰਦੇ ਜਦੋਂ ਟੋਕਰੀ ਵੱਜੀ ਤਾਂ ਅੰਦਰ ਦਾ ਫੋੜਾ ਫਿਸ ਗਿਆ। ਵਜ਼ੀਰ ਖਾਨ ਦਰਦ ਦੇ ਨਾਲ ਕੁਰਲਾਇਆ। ਮਸਾਂ ਹੀ ਤੁਰਦਾ ਤੁਰਦਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਕੋਲ ਪਹੁੰਚਿਆ ਅਤੇ ਜਾ ਕੇ ਕਹਿਣ ਲੱਗਾ, ਪਾਤਸ਼ਾਹ ਤੁਸੀਂ ਮੈਨੂੰ ਕਿਹੜੇ ਬੰਦੇ ਕੋਲ ਰੋਗ ਠੀਕ ਕਰਾਉਣ ਨੂੰ ਭੇਜ ਦਿੱਤਾ? ਉਹਨੇ ਤਾਂ ਗੁੱਸੇ ਦੇ ਵਿੱਚ ਆ ਕੇ ਮੇਰੇ ਟੋਕਰੀ ਮਾਰੀ ਆ, ਮੇਰਾ ਦਰਦ ਹੋਰ ਵੀ ਵੱਧ ਗਿਆ ਹੈ। ਪਾਤਸ਼ਾਹ ਮੁਸਕਰਾ ਕੇ ਕਹਿਣ ਲੱਗੇ ਵੀ ਭਾਈ ਜੇਕਰ ਬਾਬਾ ਬੁੱਢਾ ਸਾਹਿਬ ਜੀ ਦੇ ਹੱਥੋਂ ਤੇਰੇ ਟੋਕਰੀ ਵੱਜ ਗਈ ਆ, ਹੁਣ ਤੈਨੂੰ ਦਵਾਈ ਖਾਣ ਦੀ ਲੋੜ ਨਹੀਂ ਪੈਣੀ। ਬਾਬਾ ਬੁੱਢਾ ਸਾਹਿਬ ਜੀ ਦੇ ਹੱਥਾਂ ਦੇ ਵਿੱਚ ਬਰਕਤਾਂ ਨੇ, ਜਾਂ ਤੇਰਾ ਦੁੱਖ ਰੋਗ ਠੀਕ ਹੋ ਗਿਆ। ਕਹਿੰਦੇ ਇਸ ਤਰ੍ਹਾਂ ਵਜ਼ੀਰ ਖਾਨ ਦਾ ਦੁੱਖ ਰੋਗ ਕੱਟਿਆ ਗਿਆ। ਤੇ ਫਿਰ ਆਪਾਂ ਕਿੰਜ ਕਹਿ ਸਕਦੇ ਹਾਂ ਵੀ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਤਾਂ ਅਰਦਾਸ ਬੇਨਤੀ ਪੂਰੀ ਨਹੀਂ ਕਰਦੇ? ਸਤਿਗੁਰ ਸੱਚੇ ਪਾਤਸ਼ਾਹ ਸਾਡੀਆਂ ਸਾਰੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰਦੇ ਨੇ, ਸਾਡੀ ਜ਼ਿੰਦਗੀ ਦੇ ਸਾਰੇ ਦੁੱਖ ਰੋਗ ਠੀਕ ਕਰਦੇ ਨੇ। ਜੇ ਸਿੱਖ ਨੂੰ ਗੁਰੂ ਦੇ ਉੱਤੇ ਭਰੋਸਾ ਹੋਵੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਸਿੱਖ ਦੇ ਹਰ ਕੰਮ ਦੇ ਵਿੱਚ ਵਰਤਦੇ ਨੇ। ਪਰ ਸਾਡੇ ਹੀ ਭਰੋਸੇ ਕੱਚੇ ਆ। ਅਸੀਂ ਉੱਪਰੋਂ ਉੱਪਰੋਂ ਕਹਿੰਦੇ ਆ ਕਿ ਅਸੀਂ ਗੁਰੂ ਦੇ ਸਿੱਖ ਆ, ਅਸੀਂ ਬਾਣੀ ਪੜ੍ਹਦੇ ਆ, ਪਰ ਹੋਰ ਵੀ ਸੱਜੇ ਖੱਬੇ ਪਾਸੇ ਜਾਣੋਂ ਟਲਦੇ ਨਹੀਂ ਆ। ਕਿਤੋਂ ਵੀ ਕੋਈ ਦੱਸ ਪਾ ਦੇਵੇ ਵੀ ਹਾਂ ਤੈਨੂੰ ਆ ਫਲਾਣੇ ਸਿਆਣੇ ਕੋਲ ਲੈ ਕੇ ਜਾਂਦਾ ਹਾਂ, ਉੱਥੋਂ ਧਾਗਾ ਤਵੀਤ ਕਰਾ ਕੇ ਦਿੰਦਾ ਹਾਂ, ਉਹਦੇ ਨਾਲ ਤੇਰੀ ਜ਼ਿੰਦਗੀ ਦੇ ਦੁੱਖ ਦੂਰ ਹੋ ਜਾਣਗੇ, ਤਾਂ ਕੁਝ ਭੈਣ ਭਰਾ ਉਸ ਪਾਸੇ ਨੂੰ ਵੀ ਤੁਰ ਪੈਂਦੇ ਨੇ। ਸਾਰਿਆਂ ਦੀ ਗੱਲ ਨਹੀਂ ਕਰਦੇ, ਅੱਜ ਵੀ ਗੁਰੂ ਦੇ ਪਿਆਰੇ ਭਰੋਸੇ ਵਾਲੇ ਵੀ ਹੈ, ਪਰ ਬਹੁਤੇ ਕੱਚੇ ਨੇ। ਉਹਨਾਂ ਨੂੰ ਲੱਗਦਾ ਵੀ ਚਲੋ ਕਿਸੇ ਨੂੰ ਕਿਹੜਾ ਪਤਾ ਹੈ, ਪਰ ਗੁਰੂ ਸਾਹਿਬ ਜੀ ਤਾਂ ਸਭ ਜਾਣਦੇ ਆ ਨਾ। ਗੁਰੂ ਸਾਹਿਬ ਜੀ ਸਾਡਾ ਪਹਿਰਾਵਾ ਨਹੀਂ ਦੇਖਦੇ, ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਡਾ ਵਿਖਾਵਾ ਨਹੀਂ ਦੇਖਣਾ। ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਅੰਦਰ ਦੀਆਂ ਭਾਵਨਾਵਾਂ ਨੂੰ ਜਾਣਦੇ ਆ। ਤੇ ਜਿਸ ਵੀ ਮਨੁੱਖ ਨੇ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਤੇ ਪੱਕਾ ਭਰੋਸਾ ਰੱਖ ਲਿਆ, ਜਿਹਨੇ ਸਿੱਧਾ ਸਿੱਧਾ ਗੁਰੂ ਨਾਨਕ ਪਾਤਸ਼ਾਹ ਨੂੰ ਕਹਿ ਦਿੱਤਾ ਵੀ ਸਤਿਗੁਰੂ ਸੱਚੇ ਪਾਤਸ਼ਾਹ ਮੇਰਾ ਤੇਰੇ ਤੋਂ ਸਿਵਾ ਕੋਈ ਨਹੀਂ ਆ, ਮੈਂ ਜੋ ਮੰਗਣਾ ਹੈ ਤੇਰੇ ਤੋਂ ਹੀ ਮੰਗਣਾ ਹੈ, ਦੇਣਾ ਏ ਦੇ, ਜੇ ਨਹੀਂ ਦੇਣਾ ਤਾਂ ਫਿਰ ਸਬਰ ਦੇ ਦੇ। ਜਦੋਂ ਸਿੱਧੀ ਸਿੱਧੀ ਗੱਲ ਹੀ ਮੁਕਾ ਦਿੱਤੀ ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਤਾਂ ਜੋ ਕਰਮਾਂ ਦੇ ਵਿੱਚ, ਜੋ ਭਾਗਾਂ ਦੇ ਵਿੱਚ ਨਹੀਂ, ਉਹ ਵੀ ਸਾਨੂੰ ਦੇ ਦਿੰਦੇ ਨੇ। ਫਿਰ ਇਹ ਸਰੀਰ ਨੂੰ ਲੱਗੇ ਦੁੱਖ ਰੋਗ ਤਾਂ ਬੜੀ ਛੋਟੀ ਜਿਹੀ ਚੀਜ਼ ਆ। ਸਤਿਗੁਰ ਸੱਚੇ ਪਾਤਸ਼ਾਹ ਹਰ ਵੇਲੇ ਸਾਡੇ ਅੰਗ ਸੰਗ ਨੇ, ਸਾਡੇ ਹਰ ਕੰਮ ਦੇ ਵਿੱਚ ਵਰਤ ਰਹੇ ਨੇ, ਪਰ ਸਾਨੂੰ ਹੀ ਇਸ ਗੱਲ ਦਾ ਅਹਿਸਾਸ ਨਹੀਂ ਆ। ਜਿਹੜੇ ਕੰਮ ਸਹੀ ਹੋ ਜਾਂਦੇ ਆ ਉੱਥੇ ਅਸੀਂ ਕਹਿੰਦੇ ਆ ਇਹ ਤਾਂ ਸਾਡੀ ਚੁਸਤ ਚਲਾਕੀ ਦੇ ਨਾਲ ਹੋਇਆ, ਸਾਡੀ ਸਮਝਦਾਰੀ ਦੇ ਨਾਲ ਹੋਇਆ। ਜਿੱਥੇ ਕੋਈ ਨੁਕਸਾਨ ਹੋ ਜਾਂਦਾ ਏ, ਕੋਈ ਕੰਮ ਗਲਤ ਹੋ ਜਾਂਦਾ ਏ, ਉੱਥੇ ਕਹਿੰਦੇ ਆ ਵੀ ਰੱਬ ਨੇ ਸਾਡੀ ਕਿਸਮਤ ਹੀ ਮਾੜੀ ਲਿਖੀ ਆ, ਰੱਬ ਨੇ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਲਿਖੇ ਨੇ, ਇਸ ਕਰਕੇ ਅਸੀਂ ਭੋਗ ਰਹੇ ਹਾਂ। ਸਾਡਾ ਹੀ ਕੁਝ ਪਤਾ ਨਹੀਂ ਲੱਗਦਾ। ਅਸੀਂ ਆਪਣੇ ਆਪ ਨੂੰ ਬਹੁਤੇ ਸਿਆਣੇ ਸਮਝਣ ਲੱਗ ਗਏ ਹਾਂ, ਆਪਣੇ ਆਪ ਨੂੰ ਸਿਆਣੇ ਨਹੀਂ ਬਹੁਤੇ ਚਲਾਕ ਸਮਝਣ ਲੱਗ ਗਏ ਹਾਂ। ਸਾਨੂੰ ਲੱਗਦਾ ਵੀ ਸਾਡੀਆਂ ਚਲਾਕੀਆਂ ਅਸੀਂ ਸਭ ਤੋਂ ਛੁਪਾ ਰਹੇ ਹਾਂ, ਸ਼ਾਇਦ ਗੁਰੂ ਤੋਂ ਵੀ ਛੁਪਾ ਲਵਾਂਗੇ, ਪਰ ਨਹੀਂ। ਆਪਣੀਆਂ ਚਲਾਕੀਆਂ ਦੇ ਨਾਲ ਅਸੀਂ ਇਹ ਦੁਨੀਆ ਨੂੰ ਧੋਖੇ ਦੇ ਵਿੱਚ ਰੱਖ ਸਕਦੇ ਹਾਂ, ਪਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਨਜ਼ਰਾਂ ਤੋਂ ਕੋਈ ਨਹੀਂ ਬਚ ਪਾਇਆ। ਸਤਿਗੁਰ ਸੱਚੇ ਪਾਤਸ਼ਾਹ ਤਾਂ ਸਾਡੇ ਅੰਦਰ ਭਾਵਨਾ ਆਉਣ ਤੋਂ ਪਹਿਲਾਂ ਹੀ ਸਮਝ ਜਾਂਦੇ ਨੇ ਕਿ ਅਸੀਂ ਕਿੰਨੇ ਕੁ ਪਾਣੀ ਦੇ ਵਿੱਚ ਆ। ਤਾਂ ਫਿਰ ਜੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨੀਆਂ ਨੇ ਨਾ, ਫਿਰ ਵਿਖਾਵਾ ਨਹੀਂ ਕਰਨਾ, ਸਿੱਧੇ ਸੱਚੇ ਮਨੋਂ ਆਪਣੇ ਗੁਰੂ ਦੇ ਹੋ ਜਾਣਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਚੰਗੇ ਆ ਮੰਦੇ ਆ ਤੇਰੇ ਆ ਤੇ ਤੇਰਿਆਂ ਦੀ ਤੈਨੂੰ ਹੀ ਲਾਜ, ਤੂੰ ਭਾਵੇਂ ਸਾਨੂੰ ਰੱਖ ਲੈ ਤੇ ਭਾਵੇਂ ਸਾਡਾ ਜੋ ਮਰਜ਼ੀ ਕਰ। ਜਦੋਂ ਵੀ ਕੋਈ ਦਾਤ ਮੰਗਣੀ ਆ, ਕਦੇ ਵੀ ਗੁਰੂ ਦੇ ਨਾਲ ਸੌਦਾ ਨਹੀਂ ਕਰਨਾ। ਸਾਡੇ ਵਿੱਚੋਂ ਬਹੁਤੇ ਗੁਰੂ ਸਾਹਿਬ ਜੀ ਦੇ ਨਾਲ ਸੌਦਾ ਕਰਨ ਜਾਂਦੇ ਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਤੁਸੀਂ ਮੇਰੀ ਆਹ ਇੱਛਾ ਪੂਰੀ ਕਰ ਦਿਓ, ਮੈਂ ਤੁਹਾਡੇ ਲਈ ਇੰਨੇ ਪਾਠ ਕਰਾਂਗਾ, ਇੰਨੇ ਦਿਨ ਗੁਰੂ ਘਰੇ ਆ ਕੇ ਸੇਵਾ ਕਰਾਂਗੇ ਨਾ। ਜਾਂ ਫਿਰ ਕਈ ਭੈਣ ਭਰਾ ਕਹਿਣਗੇ ਰੱਬਾ ਮੇਰੀ ਆਹ ਅਰਦਾਸ ਬੇਨਤੀ, ਮੇਰੀ ਆਹ ਇੱਛਾ ਪੂਰੀ ਕਰ ਦੇ, ਮੈਂ ਤੇਰੇ ਘਰ ਫਲਾਣੀ ਚੀਜ਼ ਚੜਾਊਂਗਾ। ਪਰ ਕਦੇ ਨਾ ਗਹਿਰਾਈ ਦੇ ਨਾਲ ਸੋਚ ਕੇ ਦੇਖਿਓ ਵੀ ਸਾਡੇ ਕੋਲ ਸਾਡਾ ਆਪਣਾ ਕੀ ਆ। ਸਭ ਕੁਝ ਮਾਲਕ ਦਾ ਦਿੱਤਾ ਏ। ਇਹ ਸਰੀਰ ਤੋਂ ਲੈ ਕੇ ਜੋ ਵੀ ਸਾਡੇ ਘਰ ਦੇ ਵਿੱਚ ਦਾਤਾਂ ਨੇ, ਇਹ ਮਾਇਆ ਏ, ਸੁੱਖ ਪਦਾਰਥ ਨੇ, ਧੀਆਂ ਪੁੱਤਰ, ਸਭ ਕੁਝ ਪਰਮਾਤਮਾ ਦਾ ਦਿੱਤਾ ਏ। ਇਹ ਪਰਮਾਤਮਾ ਦਾ ਸਾਡੇ ਉੱਤੇ ਤਰਸ ਬਣਿਆ ਏ ਜੋ ਉਹਨਾਂ ਨੇ ਇਹ ਚੀਜ਼ਾਂ ਸਾਨੂੰ ਦਿੱਤੀਆਂ ਨੇ।
ਉਹਨਾਂ ਦੀ ਮਰਜ਼ੀ ਹੋਵੇ ਤਾਂ ਇੱਕ ਪਲ ਦੇ ਵਿੱਚ ਸਭ ਚੀਜ਼ਾਂ ਖੋ ਸਕਦੇ ਨੇ, ਪਰ ਨਾ, ਅਸੀਂ ਨਹੀਂ ਹਟਦੇ। ਅਸੀਂ ਕਹਿੰਦੇ ਆ ਵੀ ਇਹ ਸਾਰੀਆਂ ਚੀਜ਼ਾਂ ਅਸੀਂ ਹੀ ਬਣਾਈਆਂ ਨੇ, ਤਾਂ ਹੀ ਤਾਂ ਸਿੱਧਾ ਪ੍ਰਮਾਤਮਾ ਨੂੰ ਹੀ ਕਹਿ ਦਿੰਦੇ ਆ ਕਿ ਪ੍ਰਮਾਤਮਾ ਜੀ, ਮੇਰੀ ਆਹ ਇੱਛਾ ਪੂਰੀ ਕਰੋ, ਮੈਂ ਤੁਹਾਡੇ ਘਰ ਫਲਾਣੀ ਚੀਜ਼ ਚੜਾਊਂਗਾ। ਸਾਡੀ ਕੀ ਔਕਾਤ ਕਿ ਅਸੀਂ ਦਾਤਾਂ ਦੇਣ ਵਾਲੇ ਦਾਤੇ ਨੂੰ ਕੁਝ ਚੜਾ ਸਕੀਏ। ਜੋ ਚੀਜ਼ ਵੀ ਗੁਰੂ ਘਰ ਲੈ ਕੇ ਜਾਣੀ ਆ ਨਾ, ਉਹ ਗੁਰੂ ਸਾਹਿਬ ਜੀ ਨੂੰ ਅਦਬ ਦੇ ਨਾਲ ਭੇਟ ਕਰਨੀ ਆ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ, ਤੁਹਾਡੀਆਂ ਦਿੱਤੀਆਂ ਦਾਤਾਂ ਦੇ ਵਿੱਚੋਂ ਇਹ ਦਾਤ ਤੁਹਾਡੇ ਲਈ ਲੈ ਕੇ ਆਇਆ ਹਾਂ, ਮੇਰੇ ਇਹ ਗਰੀਬ ਦੀ ਛੋਟੀ ਜਿਹੀ ਭੇਟਾ ਨੂੰ ਪ੍ਰਵਾਨ ਕਰਿਓ ਜੀ। ਜਦੋਂ ਵੀ ਪਰਮਾਤਮਾ ਦੇ ਘਰ ਜਾਓ, ਨਿਮਾਣੇ ਬਣ ਕੇ ਜਾਓ। ਇਹ ਕਹੋ, ਰਾਜਿਆਂ ਦੇ ਰਾਜੇ, ਦੀਨ ਦੁਨੀਆ ਦੇ ਮਾਲਕ, ਤੇਰੇ ਘਰ ਗਰੀਬ ਆਇਆ ਹੈ, ਤੇਰੇ ਚਰਨਾਂ ਦੇ ਵਿੱਚ ਅਰਦਾਸ ਕਰ ਰਿਹਾ ਹੈ, ਮੈਨੂੰ ਗਰੀਬ ਨੂੰ ਆਪਣੇ ਖਜ਼ਾਨਿਆਂ ਦੇ ਵਿੱਚੋਂ ਦਾਤ ਬਖਸ਼ੋ, ਮੇਰੇ ਗਰੀਬ ਦੀ ਝੋਲੀ ਭਰੋ। ਮਹਾਂਪੁਰਖ ਜੀ ਕਹਿੰਦੇ, ਨੀਵਾਂ ਹੋ ਕੇ ਸਾਹਿਬ ਦੇ ਖਜ਼ਾਨੇ ਲੁੱਟੇ ਜਾਂਦੇ ਆ। ਜੇਕਰ ਆਪਾਂ ਸੁਦਾਗਰ ਬਣ ਕੇ ਗਏ ਤਾਂ ਫਿਰ ਖਾਲੀ ਝੋਲੀ ਆਵਾਂਗੇ, ਕਿਉਂਕਿ ਗੁਰੂ ਸਾਹਿਬ ਜੀ ਦੇ ਨਾਲ ਸੌਦਾ ਕਰਨ ਜੋਗੇ ਅਸੀਂ, ਸਾਡੀ ਔਕਾਤ ਨਹੀਂ ਆ। ਗਰੀਬ ਬਣ ਕੇ ਜਾਵਾਂਗੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਸ਼ਹਿਨਸ਼ਾਹ ਬਣਾ ਦੇਣਗੇ। ਜਦੋਂ ਵੀ ਗੁਰੂ ਘਰੇ ਜਾਣਾ ਹੈ, ਜੋ ਵੀ ਮਾਣ ਹੰਕਾਰ ਚੁੱਕੀ ਫਿਰਦੇ ਆ, ਸਭ ਛੱਡ ਕੇ ਜਾਣਾ ਹੈ, ਨਿਮਾਣਾ ਹੋ ਕੇ ਜਾਣਾ ਹੈ। ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਇੰਨੇ ਰੰਗ ਭਾਗ ਲਾਉਂਦੇ ਨੇ, ਕਿਉਂਕਿ ਪਾਤਸ਼ਾਹ ਜਦੋਂ ਹੀ ਤਰਸ ਦੇ ਘਰ ਦੇ ਵਿੱਚ ਆ ਗਏ, ਮਿਹਰ ਦੇ ਘਰ ਦੇ ਵਿੱਚ ਆ ਗਏ, ਫਿਰ ਸਾਡੀਆਂ ਝੋਲੀਆਂ ਛੋਟੀਆਂ ਪੈ ਜਾਂਦੀਆਂ, ਕਿਉਂਕਿ ਉਹ ਮਾਲਕ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ, ਖਜ਼ਾਨੇ ਭਰੇ ਪਏ ਨੇ, ਸਾਨੂੰ ਹੀ ਲੁੱਟਣੇ ਨਹੀਂ ਆਉਂਦੇ। ਤਾਂ ਫਿਰ ਅੱਜ ਤੋਂ ਕਦੇ ਵੀ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ ਕਿ ਪਾਤਸ਼ਾਹ ਮੈਨੂੰ ਆਹ ਨਹੀਂ ਦਿੱਤਾ, ਉਹ ਨਹੀਂ ਦਿੱਤਾ। ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਹੈ, ਰੋਜ਼ ਗੁਰਬਾਣੀ ਦਾ ਪਾਠ ਕਰਨਾ ਹੈ। ਗੁਰੂ ਸਾਹਿਬ ਜੀ ਨੇ ਸਾਨੂੰ ਆਪਣਾ ਨਾਮ ਬਖਸ਼ਿਆ ਹੈ, ਗੁਰਮੰਤਰ। ਸਵੇਰੇ ਉੱਠਦਿਆਂ ਸਾਰ ਗੁਰਮੰਤਰ, ਮੂਲ ਮੰਤਰ ਜਾਪ ਕਰੀਏ, ਫਿਰ ਗੁਰਬਾਣੀ ਦਾ ਪਾਠ ਕਰੀਏ ਅਤੇ ਜੋ ਵੀ ਗੁਰਬਾਣੀ ਦੇ ਰਾਹੀਂ ਗੁਰੂ ਸਾਹਿਬ ਜੀ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ ਨੇ ਨਾ, ਉਹਨਾਂ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਗੁਰਬਾਣੀ ਸਾਡੇ ਗੁਰੂ ਦਾ ਗਿਆਨ ਆ ਸਾਡੇ ਲਈ। ਉਹਨੂੰ ਪੜ੍ਹ ਕੇ, ਸੁਣ ਕੇ, ਸਮਝ ਕੇ ਮੰਨਣਾ ਹੈ।